ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਕਢਾਈ ਵਾਲੇ ਸੂਟ ਦੀ ਕਟਿੰਗ ਕਰਨੀ ਦੱਸਾਂਗੇ। ਕਢਾਈ ਵੀ ਇਸ ਤਰੀਕੇ ਨਾਲ ਆ ਇਸ ਦੀ। ਇਹਦਾ ਮੂਹਰਲਾ ਪੱਲਾ ਵੀ ਕੱਢਿਆ ਹੋਇਆ, ਇਹ ਦੇਖੋ ਮੂਹਰਲਾ ਪੱਲਾ ਦਿਆ ਹੋਇਆ ਤੇ ਇਹਦਾ ਬੈਕ ਪੱਲਾ ਵੀ ਕੱਢਿਆ ਹੋਇਆ ਗਲਾ ਉੱਪਰੋਂ। ਇਹ ਦੇਖੋ ਬੈਕ ਪੱਲਾ ਇਸ ਤਰੀਕੇ ਨਾਲ ਕੱਢਿਆ ਹੋਇਆ ਤੇ ਜਿਵੇਂ ਆਪਣੇ ਪੌਂਚੇ ਕੱਢੇ ਹੋਏ ਨੇ, ਪੱਲੇ ਵੀ ਕਹਿ ਦਿੰਦੇ ਆ ਇਹਨਾਂ ਨੂੰ ਤੇ ਗੋਡੇ ਵੀ ਕਹਿ ਦਿੰਦੇ ਆ। ਇਹ ਕਿ ਸਲਵਾਰ ਦੇ ਪੌਂਚੇ ਹੁੰਦੇ ਨੇ ਜਿਹੜੇ ਉੱਪਰ, ਇਹ ਉਹ ਕੱਢੇ ਹੋਏ ਨੇ ਜੀ। ਤੇ ਆਪਾਂ ਹੁਣ ਸਭ ਤੋਂ ਪਹਿਲਾਂ ਕੱਪੜੇ ਦਾ ਨਾਪ ਲਵਾਂਗੇ, ਕੱਪੜੇ ਦੀ ਲੰਬਾਈ ਕਿੰਨੀ ਆ। ਇਹ ਆਪਾਂ ਨੇ ਮੀਟਰ ਮਿਣ ਲਿਆ, ਹੁਣ ਆਪਾਂ ਇਹਨੂੰ ਡਬਲ ਕਰ ਲਾਂਗੇ ਜੀ। ਇਹ ਆਪਣਾ ਦੋ ਹੋ ਗਿਆ, ਹੁਣ ਇੱਥੋਂ ਹੀ ਫੜ ਕੇ ਫੇਰ ਆਪਾਂ ਡਬਲ ਕਰ ਲਾਂਗੇ ਤੇ ਇਹ ਚਾਰ ਮੀਟਰ ਹੋ ਜਾਊਗਾ। ਤੇ ਦੇਖੋ ਇੱਥੇ ਚਾਰ ਹੋ ਗਿਆ। ਹੁਣ ਜਿਹੜਾ ਬਚ ਗਿਆ ਆਪਣੇ ਕੋਲੇ, ਆਪਾਂ ਇਹਨੂੰ ਇੰਚੀ ਟੇਪ ਨਾਲ ਨਾਪ ਲਾਂਗੇ ਵੀ ਕਿੰਨਾ ਇਹ। ਇਹ ਆਪਣੇ ਕੋਲੇ ਆਪਾਂ ਨੇ ਇੰਚੀ ਟੇਪ ਨਾਲ ਨਾਪ ਲੈਣਾ। ਇਹ ਆਪਣੇ ਕੋਲੇ ਚੌਂਤੀ ਇੰਚ ਆ ਜੀ, ਚੌਂਤੀ ਮਤਲਬ ਚੌਂਤੀ ਪੈਂਤੀ ਕਾਣ ਆ ਵਿੱਚ ਥੋੜ੍ਹੀ ਜਿਹੀ ਕੁ। ਤੇ ਆਪਣੇ ਕੋਲੇ ਚਾਰ ਪੰਜ ਇੰਚ ਕੱਪੜਾ ਘੱਟ ਆ ਜੀ ਪੰਜ ਮੀਟਰ ਚੋਂ। ਤੇ ਆਪਾਂ ਸੂਟ ਬਣਾਵਾਂਗੇ ਇਹਦਾ, ਕਿਉਂਕਿ ਕਈ ਵਾਰੀ ਬਣਦਾ ਨਹੀਂ ਹੁੰਦਾ, ਇਸ ਕਰਕੇ ਕੱਪੜਾ ਜ਼ਰੂਰ ਮਿਣ ਲੈਣਾ ਚਾਹੀਦਾ। ਤੇ ਇਹਦਾ ਜਿਹੜਾ ਗਲਾ ਹੈ ਨਾ, ਉਹ ਕੀ ਉੱਪਰਲੀ ਸਾਈਡ ਦਿਆ ਹੋਇਆ, ਇਸ ਕਰਕੇ ਇਹਦੀ ਗਲੇ ਦੀ ਡੂੰਘਾਈ ਸਾਢੇ ਸੱਤ ਇੰਚ ਆਈ। ਆਪਾਂ ਇਹਨੂੰ ਜ਼ਿਆਦਾ ਉੱਪਰ ਵੀ ਨਹੀਂ ਰੱਖ ਸਕਦੇ ਤੇ ਆਪਾਂ ਨੇ ਅੱਧਾ ਇੰਚ ਉੱਪਰ ਰੱਖਣਾ ਕੱਪੜਾ, ਜਿਹੜਾ ਸਿਲਾਈ ਵਿੱਚ ਆ ਜਾਏਗਾ। ਅੱਧਾ ਇੰਚ ਫੜ ਕੇ ਉੱਪਰੋਂ ਫੋਲਡ ਕਰ ਲੈਣਾ ਆਪਾਂ ਨੇ, ਕੰਨੀਆਂ ਦਾ ਫੜ ਕੇ ਇਹਨੂੰ ਜਿਵੇਂ ਆਪਾਂ ਝਟਕਦੇ ਹੁੰਦੇ ਆ ਕੱਪੜਾ, ਐਵੇਂ ਸੈੱਟ ਕਰ ਲੈਣਾ। ਤੇ ਹੁਣ ਆਪਾਂ ਇਹਨੂੰ ਉਤਾਰ ਲਾਂਗੇ ਮੂਹਰਲੇ ਪੱਲੇ ਨੂੰ ਕੈਂਚੀ ਨਾਲ। ਇਹ ਬਹੁਤ ਸੌਖਾ ਤਰੀਕਾ ਜੀ ਕਢਾਈ ਵਾਲੇ ਸੂਟ ਕਟਿੰਗ ਕਰਨ ਦਾ। ਜਿਨ੍ਹਾਂ ਨੂੰ ਨਹੀਂ ਆਉਂਦੇ, ਔਖੇ ਲੱਗਦੇ ਨੇ ਸੂਟ ਕਟਿੰਗ ਕਰਨੇ ਕਢਾਈ ਵਾਲੇ, ਕਿਉਂਕਿ ਕੱਟਣਾ ਹੀ ਮੇਨ ਪ੍ਰੋਬਲਮ ਹੁੰਦੀ ਹੈ। ਤੇ ਹੁਣ ਆਪਾਂ ਇਹਨੂੰ ਸੈੱਟ ਕਰਾਂਗੇ। ਜਿਵੇਂ ਇਹਦੀ ਕਢਾਈ ਹੈ, ਕਢਾਈ ਦਾ ਗਲੇ ਦੀ ਕਢਾਈ ਹੈ ਜਿਹੜੀ, ਇਹਦਾ ਸੈਂਟਰ ਕਰਾਂਗੇ ਆਪਾਂ। ਜਿਵੇਂ ਗਲਾ ਕੱਢਿਆ ਹੋਇਆ, ਇਹਨਾਂ ਨੂੰ ਆਪਸ 'ਚ ਮਿਲਾ ਲਾਂਗੇ ਉੱਪਰੋਂ ਤੇ ਜਿਹੜੀ ਨੀਚੇ ਪੱਟੀ ਹੈ ਉਹਦਾ ਵੀ ਸੈਂਟਰ ਕਰਾਂਗੇ ਆਪਾਂ।
ਹੁਣ ਆਪਾਂ ਨੀਚੇ ਤੋਂ ਮਤਲਬ ਕਿ ਉੱਪਰੋਂ ਸੈਂਟਰ ਕਰ ਲਿਆ ਆਪਾਂ ਨੇ, ਦੇਖੋ ਗਲੇ ਨਾਲ ਗਲਾ ਮਿਲਾ ਲਿਆ। ਤੇ ਨੀਚੇ ਤੋਂ ਹੁਣ ਆਪਾਂ ਖਿੱਚ ਕੇ ਇਹਨੂੰ ਇਕਸਾਰ ਦੇਖਾਂਗੇ ਵੀ ਕਾਣ ਨਾ ਹੋਵੇ ਇਹਦੇ ਵਿੱਚ, ਜਿਹੜੇ ਕੋਈ ਵਲ ਵਗੈਰਾ ਉਹ ਕੱਢ ਦਾਂਗੇ। ਇਹ ਆਪਾਂ ਕੀ ਕੱਪੜਾ ਤਾਰਨ ਤੋਂ ਪਹਿਲਾਂ ਦੇਖ ਲਿਆ ਸੀਗਾ ਚੈੱਕ ਕਰਕੇ ਵੀ ਇਹਦੇ ਵਿੱਚ ਕਾਣ ਤਾਂ ਨਹੀਂ ਹੈਗੀ, ਹੈ ਨਾ। ਜੇ ਕਾਣ ਹੁੰਦੀ ਹੈ ਫਿਰ ਆਪਾਂ ਨਹੀਂ ਕੱਟਦੇ ਹੁੰਦੇ, ਕਿਉਂਕਿ ਫਿਰ ਕੱਪੜਾ ਖਰਾਬ ਹੀ ਹੁੰਦਾ, ਹੈ ਨਾ, ਸੋਹਣਾ ਨਹੀਂ ਲੱਗਦਾ ਕਾਣ ਵਾਲਾ ਕੱਪੜਾ। ਤੇ ਆਪਾਂ ਨੇ ਸੈੱਟ ਕਰ ਲਿਆ। ਉੱਪਰ ਆਪਾਂ ਨੇ ਹੁਣ ਨਿਸ਼ਾਨੀ ਲਾ ਲਈ, ਜਿਵੇਂ ਘੱਟ ਵੱਧ ਹੁੰਦਾ ਕੱਪੜਾ ਥੋੜ੍ਹਾ ਬਹੁਤਾ। ਤੇ ਹੁਣ ਆਪਾਂ ਇਹਦਾ ਤੀਰਾ ਲਾਵਾਂਗੇ ਸਾਢੇ ਛੇ ਤੇ ਨੀਚੇ ਨੂੰ ਆਪਾਂ ਸੱਤ ਇੰਚ ਮੋਢਾ ਰੱਖਾਂਗੇ ਜੀ। ਤੇ ਹੁਣ ਫਿਰ ਸਾਢੇ ਛੇ ਦਾ ਮਾਰਜਨ ਲਾਵਾਂਗੇ ਆਪਾਂ। ਤੇ ਆਪਾਂ ਹੁਣ ਨਿਸ਼ਾਨੀ ਲਾ ਲਾਂਗੇ ਫੁੱਟੇ ਨਾਲ। ਤੇ ਹੁਣ ਆਪਾਂ ਇਹਦੀ ਛਾਤੀ ਹੈ ਜਿਹੜੀ ਉਹ ਸਾਢੇ ਇੱਕੀ ਹੈ ਜੀ, ਆਪਾਂ ਬਾਈ ਤੇ ਨਿਸ਼ਾਨੀ ਲਾ ਲਈ ਕਿਉਂਕਿ ਆਪਣਾ ਪਲੇਟ ਵਿੱਚ ਵੀ ਆਊਗਾ। ਪੌਣੇ ਦੋ ਆਪਾਂ ਨੇ ਅੱਗੇ ਲਾ ਲਈ ਹੈ। ਤੇ ਜਿਹੜੀ ਆਪਾਂ ਨੇ ਬਾਈ ਤੇ ਨਿਸ਼ਾਨੀ ਲਾਈ ਆ, ਉੱਥੋਂ ਆਪਾਂ ਜਿੱਥੇ ਆਪਾਂ ਨੇ ਸਾਢੇ ਛੇ ਦੀ ਨਿਸ਼ਾਨੀ ਲਾਈ ਆ ਉੱਥੇ ਤੱਕ ਮੋੜ ਲੈਣਾ। ਤੇ ਜਿੱਥੇ ਆਪਣਾ ਅੱਧਾ ਆ ਜਾਂਦਾ ਉੱਥੇ ਆਪਾਂ ਨੇ ਨਿਸ਼ਾਨੀ ਲਾ ਕੇ ਉੱਪਰ ਤਿਰਛੀ ਮਿਲਾ ਲੈਣੀ ਆ। ਇੱਥੇ ਆਪਾਂ ਕੀ ਕਾਟ ਪਾਵਾਂਗੇ, ਹੈ ਨਾ, ਗਲਾਈ ਦੇਵਾਂਗੇ ਮੋਢੇ ਦੀ। ਇਸ ਤਰੀਕੇ ਨਾਲ ਸਿਖਾਈ ਦਈ ਜਾਂਦੀ ਆ। ਤੇ ਹੁਣ ਆਪਾਂ ਜਿਵੇਂ ਚੌਦਾਂ ਇੰਚ ਤੇ ਕਮਰ ਦੀ ਨਿਸ਼ਾਨੀ ਲਾਵਾਂਗੇ। ਤੇ ਇਸ ਤਰੀਕੇ ਆਪਣੀ ਉੱਨੀ ਇੰਚ ਆ ਜੀ, ਉੱਨੀ ਸਾਢੇ ਉੱਨੀ ਇੰਚ ਕਮਰ ਆਪਣੀ। ਤੇ ਆਪਾਂ ਇੱਕ ਇੱਕ ਇੰਚ ਫਾਜ਼ਲ ਲੈ ਲਾਂਗੇ, ਆਪਾਂ ਸਾਢੇ ਇੱਕੀ ਤੇ ਲਾਵਾਂਗੇ ਜੀ। ਤੇ ਨੀਚੇ ਨੂੰ ਆਪਾਂ ਲਾਵਾਂਗੇ ਜੀ ਤੇਈ ਇੰਚ ਤੇ ਉੱਪਰੋਂ ਹਿੱਪ ਦੀ ਨਿਸ਼ਾਨੀ। ਇਹ ਇੱਥੋਂ ਆਪਣੀ ਇਹ ਸੋਲਾਂ ਕੁ ਬਣ ਜਾਂਦੀ ਹੈ, ਉੱਪਰੋਂ ਤੇਈ। ਤੇ ਹਿੱਪ ਆ ਜਿਹੜੀ ਆਪਣੀ ਉਹ ਤੇਈ ਇੰਚ ਆ ਜੀ। ਤੇ ਦੋ ਪੌਣੇ ਦੋ ਇੰਚ ਆਪਾਂ ਨੇ ਮਾਰਜਨ ਦਾ ਲੈ ਲੈਣਾ। ਤੇ ਜਿਹੜਾ ਘੇਰਾ ਆਪਣਾ ਉਹ ਉਹ ਕਿ ਸਾਢੇ ਕੁ ਬਾਈ ਇੰਚ ਆ। ਤੇ ਆਪਾਂ ਪੌਣੇ ਦੋ ਇੰਚ ਫਿਰ ਮਾਰਜਨ ਦਾ ਲੈ ਲੈਣਾ। ਤੇ ਆਪਾਂ ਇਹਨਾਂ ਨਿਸ਼ਾਨੀਆਂ ਨੂੰ ਮਿਲਾ ਦਾਂਗੇ ਫੁੱਟੇ ਨਾਲ।
ਹੁਣ ਆਪਾਂ ਇਹਨਾਂ ਨੂੰ ਕਟਿੰਗ ਕਰਾਂਗੇ ਜੀ। ਆਪਾਂ ਇੱਥੇ ਗਲਾਈ ਦੇ ਦਾਂਗੇ, ਜਿਹੜੀ ਆਪਾਂ ਨੇ ਟੇਢੀ ਲਾਈਨ ਲਾਈ ਆ ਉਹਦੇ ਤੋਂ ਗਲਾਈ ਦੇ ਕੇ, ਤੇ ਆਪਾਂ ਜਿਹੜੀ ਬੈਕ ਲਾਈਨ ਆ ਹਨਾ ਆਪਣੀ, ਉਹਦੇ ਦਾ ਅੱਧ ਕਰਕੇ ਆਪਾਂ ਮੂਹਰਲੀ ਨਿਸ਼ਾਨੀ ਲਾ ਲੈਣੀ ਆ। ਉਹ ਆਪਣੀ ਇੱਕ ਸਵਾ ਕੁ ਇੰਚ ਬਣ ਜਾਂਦੀ ਹੈ ਜੀ। ਆਪਾਂ ਪਹਿਲਾਂ ਬੈਕ ਪੱਲੇ ਦੀ ਕਟਿੰਗ ਕਰਾਂਗੇ ਕਿ ਬਾਅਦ ਵਿੱਚ ਆਪਾਂ ਫਰੰਟ ਦੀ ਕਾਟ ਪਾਵਾਂਗੇ, ਕਿਉਂਕਿ ਫਿਰ ਕਈ ਵਾਰੀ ਆਪਣੇ ਨਾਲ ਗਲਤੀ ਨਾਲ ਬੈਕ ਪੱਲੇ ਦੀ ਵੀ ਕਾਟ ਪੈ ਜਾਂਦੀ ਆ। ਇਸ ਕਰਕੇ ਪਹਿਲਾਂ ਬੈਕ ਵਾਲੀ ਕਾਟ ਪਾਇਆ ਕਰੋ ਮੂਹਰਲੇ ਪੱਲੇ 'ਚ ਵੀ, ਬਾਅਦ 'ਚ ਡੀਪ ਕਰ ਦਿਆ ਕਰੋ। ਤੇ ਇੱਥੇ ਜਿੱਥੇ ਆਪਣੀ ਕਮਰ ਦੀ ਤੇ ਹਿੱਪ ਦੀ ਆਪਾਂ ਟੋਕਾਂ ਲਾ ਲਾਂਗੇ ਜੀ। ਹੁਣ ਆਪਾਂ ਆਪਣੇ ਇਹ ਕਾਣ ਆ ਥੋੜ੍ਹੀ ਜਿਹੀ ਆਪਣੀ, ਇਹਨੂੰ ਕੱਢ ਦਾਂਗੇ, ਇੱਕ ਸਾਰ ਕਰ ਲਾਂਗੇ, ਕਿਉਂਕਿ ਇਹਦੀ ਜਿਹੜੀ ਲੰਬਾਈ ਘੱਟ ਆ ਕਮੀਜ਼ ਦੀ, ਤੇ ਆਪਾਂ ਲੈਸ ਪਾ ਕੇ ਜੋੜ ਲਾ ਕੇ ਲੰਬਾਈ ਵਧਾਵਾਂਗੇ ਇਹਦੀ, ਤਾਂ ਕਿ ਇੱਕ ਸਾਰ ਕਰ ਲੈਣਾ ਆਪਾਂ ਨੇ ਇਸ ਨੂੰ। ਤੇ ਹੁਣ ਆਪਾਂ ਬੈਕ ਪੱਲਾ ਲਵਾਂਗੇ ਜੀ। ਇਹ ਬੈਕ ਪੱਲਾ ਦੇਖੋ, ਇਹਦੀ ਜਿਹੜੀ ਕੀ ਹੈ ਨਾ ਗਲਾਈ ਵੀ ਮਤਲਬ ਬਹੁਤ ਘੱਟ ਦਈ ਹੋਈ ਆ, ਤੇ ਇਹ ਪਿੱਠ ਤੇ ਆਵੇਗੀ ਆਪਣੇ ਪਿੱਛੇ ਹੈ ਨਾ, ਤੇ ਨਾ ਆਪਾਂ ਉੱਪਰ ਜ਼ਿਆਦਾ ਛੱਡ ਸਕਦੇ ਹਾਂ ਤੇ ਫਿਰ ਸੋਹਣਾ ਨਹੀਂ ਲੱਗਣੇਗਾ ਜੇ ਨੀਚੇ ਉੱਪਰ ਜ਼ਿਆਦਾ ਛੱਡ ਦਾਂਗੇ। ਤੇ ਆਪਾਂ ਥੋੜ੍ਹਾ ਜਿਹਾ ਉੱਪਰ ਲੈ ਲਾਂਗੇ, ਢਾਈ ਕੁ ਇੰਚ, ਢਾਈ ਤਿੰਨ ਇੰਚ, ਕਿ ਇੱਕ ਇੰਚ ਆਪਣਾ ਚਲੋ ਕਾਟਾਂ ਵਿੱਚ ਆ ਜਾਏਗਾ। ਤੇ ਆਪਾਂ ਨੇ ਪਹਿਲਾਂ ਪੱਲਾ ਮਿਣ ਲੈਣਾ, ਇਹਦਾ ਸੈਂਟਰ ਕਰ ਲੈਣਾ ਵੀ ਉੱਪਰੋਂ ਨੀਚੇ ਤੋਂ ਇੱਕ ਸਾਰ ਆ। ਥੋੜ੍ਹੀ ਬਹੁਤੀ ਕਾਣ ਹੁੰਦੀ ਆ, ਉਹਨੂੰ ਸੈੱਟ ਕਰ ਲਿਆ ਕਰੋ, ਖਿੱਚ ਕੇ ਨਾ ਫੜ ਕੇ ਝਟਕਾ ਜਿਹਾ ਲਾ ਲਿਆ ਕਰੋ। ਤੇ ਇੱਥੋਂ ਆਪਾਂ ਤਕਰੀਬਨ ਤਿੰਨ ਇੰਚ ਉੱਪਰ ਰੱਖ ਲੈਣਾ, ਕਿਉਂਕਿ ਜੇ ਜ਼ਿਆਦਾ ਉੱਪਰ ਰੱਖਾਂਗੇ ਆਪਾਂ ਫਿਰ ਸੋਹਣਾ ਨਹੀਂ ਲੱਗਣਗੇ ਇਹ ਕਢਾਈ। ਤੇ ਜੇ ਆਪਾਂ ਜਮੀ ਸਿਰੇ ਤੋਂ ਲਾਉਂਦੇ ਹਾਂ ਫਿਰ ਇਹਦੀ ਕੀ ਬੈਕ ਗਲਾ ਨਹੀਂ ਨਿਕਲਦਾ ਹੈਗਾ ਜੀ, ਜਮਾ ਘੱਟ ਨਿਕਲੂਗਾ, ਤੇ ਫਿਰ ਵੈਨ ਵੀ ਲਾਇਆ ਹੋਇਆ ਨਹੀਂ ਸੋਹਣਾ ਲੱਗਣੇਗਾ ਇਹਦੇ ਤੇ। ਤੇ ਇਸ ਕਰਕੇ ਆਪਾਂ ਨੇ ਤਿੰਨ ਕੁ ਇੰਚ ਉੱਪਰ ਰੱਖ ਲਿਆ ਤੇ ਦੋ ਕੁ ਰਹਿ ਜੂਗਾ ਇਹ ਸਿਲਾਈ ਤੋਂ ਬਾਅਦ। ਤੇ ਨੀਚੇ ਆਪਾਂ ਨੇ ਜਿੰਨੀ ਲੰਬਾਈ ਰੱਖਣੀ ਆ, ਆਪਾਂ ਨੇ ਮੂਹਰਲੇ ਪੱਲੇ ਤੋਂ ਜ਼ਿਆਦਾ ਲੰਬਾਈ ਲਈ ਹੈ ਇਸਦੀ, ਕਿਉਂਕਿ ਮੂਹਰਲੇ ਵਿੱਚ ਆਪਾਂ ਜੋੜ ਪਾਵਾਂਗੇ, ਇਹਦੇ ਵਿੱਚ ਆਪਾਂ ਜੋੜ ਨਹੀਂ ਪਾਉਂਦੇ ਬੈਕ ਪੱਲੇ ਵਿੱਚ। ਇਹਦੀ ਲੰਬਾਈ ਆਪਾਂ ਨੇ ਪਹਿਲਾਂ ਹੀ ਵੱਧ ਰੱਖ ਲਈ ਜੀ, ਕਿਉਂਕਿ ਮੂਹਰਲੇ ਵਿੱਚ ਤਾਂ ਲੈਸ ਵਗੈਰਾ ਲੱਗ ਜਾਂਦੀ ਹੈ ਹਨਾ, ਡਿਜ਼ਾਈਨ ਬਣ ਜਾਂਦਾ, ਤੇ ਪਿਛਲੇ ਪੱਲੇ ਵਿੱਚ ਤਕਰੀਬਨ ਹਨਾ ਬਹੁਤ ਘੱਟ ਜੋੜ ਪਾਉਂਦੇ ਹਾਂ ਆਪਾਂ, ਨਹੀਂ ਸੋਹਣੇ ਨਹੀਂ ਲੱਗਦੇ ਹੈਗੇ। ਹੁਣ ਆਪਾਂ ਇਹਦੀ ਕਾਟ ਪਾ ਦਾਂਗੇ, ਦੇਖੋ ਬੈਕ ਪੱਲੇ ਦੀ।
ਇੱਥੇ ਨਿਸ਼ਾਨੀਆਂ ਲਾ ਲਾਂਗੇ ਆਪਾਂ, ਜਿਹੜੀਆਂ ਆਪਾਂ ਨੇ ਪਹਿਲਾਂ ਲਾਈਆਂ ਉਹਨਾਂ ਤੇ ਹੀ। ਇਹਨੂੰ ਕਟਿੰਗ ਕਰ ਲਾਂਗੇ ਜੀ। ਇਹ ਦੇਖੋ, ਆਪਾਂ ਨੇ ਮੂਹਰਲੇ ਪੱਲੇ ਤੋਂ ਜ਼ਿਆਦਾ ਰੱਖਿਆ, ਆਪਾਂ ਨੇ ਇਹ ਵਿੱਚੇ ਮਾਰਜਨ ਦਾ ਰੱਖਿਆ ਤੇ ਲੰਬਾਈ ਵੀ ਵੱਧ ਕਰੀ ਹੈ ਜੀ। ਇੱਥੇ ਆਪਾਂ ਜਿੰਨਾ ਕੁ ਮੋੜਨਾ ਉਨੀ ਕੁ ਆਪਾਂ ਨੇ ਟੋਕ ਲਾ ਲਈ। ਤੇ ਹੁਣ ਆਪਾਂ ਇਹਨੂੰ ਚੱਕ ਦਾਂਗੇ ਜੀ। ਹੁਣ ਆਪਾਂ ਕੱਢਾਂਗੇ ਇਹਦੇ ਵਿੱਚੋਂ ਪੌਂਚੇ ਆਪਣੇ ਪੱਲੇ ਜੀ। ਆਪਾਂ ਨੇ ਪੱਲੇ ਕਿਵੇਂ ਕੱਢਣੇ ਨੇ ਉਹ ਦੇਖੋ ਤੁਸੀਂ ਵੀਡੀਓ ਨੂੰ ਧਿਆਨ ਨਾਲ। ਆਪਾਂ ਨੇ ਨਾ ਫੋਲਡ ਕਰ ਲੈਣੇ ਆ ਜੀ, ਸੈਂ ਇੱਕ ਦੂਜੇ ਦੇ ਉੱਪਰ ਧਰ ਲੈਣੀ ਹੈ ਜਿਹੜੀ ਆਪਾਂ ਨੇ ਵਰਕ ਹੋਇਆ ਵਿਆ, ਤੇ ਕਢਾਈ ਇੱਕ ਦੂਜੇ ਦੇ ਉੱਪਰ ਮਿਲਾ ਲੈਣੀ ਆ ਆਪਾਂ ਨੇ। ਤੇ ਇਹ ਨੀਚੇ ਤੋਂ ਵੀ ਇੱਕ ਸਾਰ ਚਾਹੀਦੀ ਹੈ, ਉੱਪਰੋਂ ਭਾਵੇਂ ਫਰਕ ਪੈ ਜੇ, ਕਿਉਂਕਿ ਫਿਰ ਮੂਹਰੀ ਛੋਟੀ ਬੜੀ ਸੋਹਣੀ ਨਹੀਂ ਲੱਗਦੀ ਹੈਗੀ। ਆਪਾਂ ਨੇ ਨੀਚੇ ਤੋਂ ਇੱਕ ਸਾਰ ਰੱਖਣਾ। ਤੇ ਇਹ ਥਾਣ ਕੱਢ ਦਾਂਗੀ ਮੈਂ ਜੀ। ਹੁਣ ਆਪਾਂ ਇਹਦੀ ਲੰਬਾਈ ਦੀ ਨਿਸ਼ਾਨੀ ਲਾਵਾਂਗੇ। ਤੇ ਜਿਵੇਂ ਮੇਰੇ ਕੋਲੇ ਇਹ ਮੈਨੇ ਚੌਂਤੀ ਇੰਚ ਕਟਿੰਗ ਕਰਨੀ ਹੈ ਜੀ, ਪਰ ਮੈਂ ਪੈਂਤੀ ਕਟਿੰਗ ਕਰ ਰਹੀ ਹਾਂ, ਕਿਉਂਕਿ ਮੈਂ ਇਹਨੂੰ ਬਾਅਦ 'ਚ ਸੈੱਟ ਕਰਾਂਗੀ ਕੁੰਦਿਆਂ ਦੇ ਨਾਲ ਮਿਲਾ ਕੇ ਵੀ ਮੈਨੂੰ ਕਿੰਨੀ ਕੁ ਮੂਹਰੀ ਰੱਖਣੀ ਆ। ਅੱਜ ਕੱਲ੍ਹ ਕੀ ਜੜ ਜਿਵੇਂ ਕਢਾਈ ਹੈ ਨਾ, ਸ਼ੁਰੂ ਤੋਂ ਹੀ ਵੀ ਮੂਹਰੀ ਨਹੀਂ ਪਾਉਂਦੇ ਆਪਾਂ, ਸ਼ੁਰੂ ਤੋਂ ਹੀ ਲੈ ਲੈਂਦੇ ਹਾਂ ਕਢਾਈ ਪੌਂਚੇ ਦੇ ਉੱਪਰੋਂ ਹੀ। ਤਾਂ ਇਹ ਮੈਨੇ ਪੈਂਤੀ ਇੰਚ ਕਟਿੰਗ ਕਰ ਲਿਆ ਜੀ। ਬਾਅਦ 'ਚ ਮੈਂ ਇਹਨੂੰ ਥੋੜ੍ਹਾ ਹੋਰ ਛਾਂਟ ਦਾਂਗੀ। ਤੇ ਹੁਣ ਆਪਾਂ ਇਹਨੂੰ ਪਹਿਲਾਂ ਗੱਭੇ ਸੈਂਟਰ 'ਚੋਂ ਖੋਲ ਲਾਂਗੇ, ਕੱਲਾ ਕੱਲਾ ਕਰ ਲਾਂਗੇ ਪੌਂਚਾ ਪੱਲਾ ਜੀ। ਤੇ ਹੁਣ ਆਪਾਂ ਇਹਨੂੰ ਕੱਲੇ ਕੱਲੇ ਨੂੰ ਸੈੱਟ ਕਰਕੇ ਕਟਿੰਗ ਕਰਾਂਗੇ। ਤੇ ਹੁਣ ਇਹਦਾ ਆਪਾਂ ਸੈਂਟਰ ਕਰਾਂਗੇ। ਦੇਖੋ, ਫੁੱਲਾਂ ਨਾਲ ਫੁੱਲ ਮਿਲਾ ਲੈਣੇ ਨੇ। ਇੱਕ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਹੁਣ ਇਹ ਜਿੰਨਾ ਕੁ ਆਪਣਾ ਮੋੜਿਆ ਆਪਣੇ ਕੋਲੇ ਹੈ ਨਾ, ਇਹ ਸਾਢੇ ਸੱਤ ਇੰਚ ਆ ਗਿਆ। ਤੇ ਆਪਾਂ ਨੇ ਇਹ ਬਾਕੀ ਇਹ ਜਿਹੜਾ ਆਪਾਂ ਨੇ ਕੱਟ ਕਰ ਦੇਣਾ। ਇਸੇ ਤਰੀਕੇ ਆਪਾਂ ਨੇ ਦੂਜਾ ਕੱਟਣਾ ਗੋਡਾ।
ਇਹਨੂੰ ਵੀ ਸੈੱਟ ਕਰ ਲਾਂਗੇ। ਫੁੱਲਾਂ ਨਾਲ ਫੁੱਲ ਮਿਲਾ ਲੈਣੇ ਨੇ ਆਪਾਂ ਨੇ। ਤੇ ਆਪਾਂ ਨੇ ਇਹ ਵੀ ਮਿਣਨਾ ਵੀ ਕਿੰਨਾ, ਇਹ ਵੀ ਆਪਣਾ ਸਾਢੇ ਸੱਤ ਹੀ ਆ ਰਿਹਾ। ਤੇ ਮੂਹਰੀ ਆਪਾਂ ਨੇ ਛੇ ਇੰਚ ਰੱਖਣੀ ਹੈ ਤੇ ਆਪਣੇ ਕੋਲੇ ਸਾਢੇ ਸੱਤ ਆ। ਤੇ ਆਪਾਂ ਇਹਨੂੰ ਕੱਟ ਦਾਂਗੇ ਜੀ। ਇਹ ਆਪਣਾ ਮੂਹਰੀਆਂ ਵਗੈਰਾ ਦੇ ਕੰਮ ਆ ਜਾਊਗਾ, ਜਿਹੜੀਆਂ ਲੀਰਾਂ ਉਤਰੀਆਂ ਨੇ ਨਾਲ। ਤੇ ਆਪਣੇ ਗੋਡੇ ਆਪਾਂ ਨੇ ਕੱਟ ਲਏ ਨੇ ਜੀ, ਦੇਖੋ ਦੋਨੋਂ ਪੱਲੇ ਕੱਟ ਲਏ ਨੇ ਤੇ ਦੋਨੋਂ ਆਪਣੇ ਕਮੀਜ਼ ਦੇ ਪੱਲੇ ਕੱਟੇ ਗਏ ਨੇ ਜੀ। ਹੁਣ ਆਪਾਂ ਨੇ ਇਹ ਕੱਪੜਾ ਦੇਖਣਾ ਮਿਣ ਕੇ ਵੀ ਕਿੰਨਾ ਆਪਣੇ ਕੋਲੇ। ਆਪਾਂ ਨੇ ਬਾਹਾਂ ਵੀ ਕੱਢਣੀਆਂ ਨੇ ਇਹਦੇ ਵਿੱਚੋਂ, ਕਿਉਂਕਿ ਬਾਹਾਂ ਦੇ ਇਹਦੇ ਕੋਈ ਫਰਕ ਨਹੀਂ ਹੈਗਾ ਜੀ। ਬਾਹਾਂ ਇਹਦੇ ਵਿੱਚੋਂ ਹੀ ਕੱਢਣੀਆਂ ਨੇ ਆਪਾਂ ਨੇ। ਤੇ ਇਹ ਆਪਣਾ ਕੀ ਡਬਲ ਫੋਲਡ ਕਰਕੇ ਕੁੰਦੇ ਨਹੀਂ ਕੱਟਦੇ ਹੈਗੇ, ਆਪਾਂ ਨੇ ਸਿੰਗਲ ਫੋਲਡ ਕਰ ਲਿਆ ਕੰਨੀ ਦਾ। ਜਿੱਧਰ ਮਰਜ਼ੀ ਹੋਵੇ ਇਹ ਕੰਨੀ, ਆਪਾਂ ਨੂੰ ਇਹਦਾ ਕੋਈ ਚੱਕਰ ਨਹੀਂ। ਤੇ ਆਪਾਂ ਨੇ ਸੈੱਟ ਕਰਕੇ ਧਰ ਲੈਣਾ ਕੰਨੀ, ਭਾਵੇਂ ਮੇਰੀ ਸਾਈਡ ਆ ਭਾਵੇਂ ਦੂਜੀ ਸਾਈਡ ਆ। ਤੇ ਇਹ ਆਪਾਂ ਜਿਹੜਾ ਉੱਪਰ ਫਾਲਤੂ ਕੱਪੜਾ ਇਹਨੂੰ ਕਟਿੰਗ ਕਰ ਦਾਂਗੇ ਪਹਿਲਾਂ। ਹੁਣ ਆਪਾਂ ਨੇ ਆਪਣੀ ਸਲਵਾਰ ਦੀ ਲੰਬਾਈ ਲੈਣੀ ਆ। ਇਹਨੂੰ ਆਪਾਂ ਸਿੱਧਾ ਕਰ ਲਾਂਗੇ ਜੀ। ਆਪਾਂ ਜਿੰਨੀ ਮਰਜ਼ੀ ਸਫਾਈ ਨਾਲ ਕੱਟੀਏ, ਕਢਾਈ ਵਾਲੇ ਸੂਟਾਂ ਵਿੱਚ ਧੱਕੇ ਨਾਲ ਕਣ ਪੈ ਪੈ ਜਾਂਦੀ ਆ, ਕਿਉਂਕਿ ਇਹ ਜਿੱਥੇ ਕਢਾਈ ਹੋਈ ਵੀ ਹੁੰਦੀ ਹੈ ਉੱਥੇ ਤੋਂ ਇਕੱਠਾ ਹੋ ਜਾਂਦਾ ਕੱਪੜਾ। ਤੇ ਆਪਾਂ ਨੇ ਇੱਥੇ ਆਸਣ ਦੀ ਨਿਸ਼ਾਨੀ ਲਾ ਲਈ ਦਸ ਇੰਚ ਇੰਚ ਦੇ, ਨੌ ਇੰਚ ਆਪਣਾ ਤਿਆਰ ਰਹਿ ਜਾਏਗਾ ਤੇ ਪੰਜ ਇੰਚ ਆਪਾਂ ਉੱਪਰ ਬੈਲਟ ਚੋਂ ਲੈ ਲਾਂਗੇ। ਤੇ ਇੱਧਰ ਆਪਣੀ ਸਲਵਾਰ ਦੀ ਲੰਬਾਈ ਦੀ ਲਾ ਲਈ ਚੌਂਤੀ ਇੰਚ। ਗੋਡਿਆਂ ਦੀ ਆਪਾਂ ਨੇ ਮਤਲਬ ਕਿ ਪੱਲਿਆਂ ਦੀ ਆਪਾਂ ਨੇ ਪੈਂਤੀ ਲਾਈ ਆ ਤੇ ਇਹਦੀ ਆਪਾਂ ਚੌਂਤੀ ਲਾਵਾਂਗੇ ਤੇ ਤੇਤੀ ਆਪਾਂ ਨੂੰ ਤਿਆਰ ਚਾਹੀਦੀ ਆ। ਪੰਜ ਇੰਚ ਉੱਪਰ ਆਪਣੀ ਬੈਲਟ ਹੋ ਜੂਗੀ ਤੇ ਆਪਣੀ ਅਠੱਤੀ ਇੰਚ ਦੀ ਸਲਵਾਰ ਤਿਆਰ ਹੋ ਜਾਏਗੀ। ਤੇ ਇੱਥੋਂ ਮੈਂ ਡੇਢ ਇੰਚ ਪੌਣੇ ਦੋ ਇੰਚ ਲੈ ਲਿਆ ਜੀ, ਕਿਉਂਕਿ ਆਪਣੇ ਕੋਲੇ ਮੂਹਰੀ ਹੈਗੀ ਆ, ਮਤਲਬ ਕਿ ਛੇ ਇੰਚ ਚਾਹੀਦੀ ਆ ਆਪਾਂ ਨੂੰ, ਸਾਢੇ ਸੱਤ ਇੰਚ ਆਪਣੇ ਕੋਲੇ ਗੋਡੇ ਨੇ।
ਇਹ ਆਪਾਂ ਨੇ ਤਿਰਛੀ ਨਿਸ਼ਾਨੀ ਲਾ ਲੈਣੀ ਆ ਤੇ ਆਪਾਂ ਇਹਨੂੰ ਕੱਟ ਦਾਂਗੇ ਜੀ। ਦੇਖੋ, ਇਹ ਆਪਣੇ ਕੁੰਦਾ ਆਪਾਂ ਨੇ ਚੱਕ ਕੇ ਤੇ ਹੁਣ ਆਪਾਂ ਦੂਜੇ ਕੁੰਦੇ ਤੇ ਧਰ ਲਾਂਗੇ ਇਹਨੂੰ ਸੈੱਟ ਕਰਕੇ। ਇਹਨੂੰ ਥੋੜ੍ਹਾ ਉੱਪਰ ਚੱਕ ਕੇ ਧਰ ਲਓ, ਕਿਉਂਕਿ ਆਪਣੀ ਮੂਹਰੀ ਹੈ ਜਿਹੜੀ ਡੇਢ ਇੰਚ ਜਿੱਥੇ ਕੁ ਤੱਕ ਉੱਥੇ ਕੁ ਤੱਕ ਆਉਂਦੀ ਆਉਂਦਾ ਕੱਪੜਾ, ਉੱਥੇ ਤੱਕ ਧਰ ਲਓ ਇਹਨੂੰ। ਤੇ ਥੋੜ੍ਹਾ ਬਹੁਤਾ ਕਾਣ ਵਗੈਰਾ ਹੁੰਦੀ ਹੈ, ਉਹ ਸੈੱਟ ਕਰ ਲਓ। ਤੇ ਹੁਣ ਆਪਾਂ ਇੱਥੋਂ ਕੱਟ ਦਾਂਗੇ ਤੇ ਇੱਥੇ ਥੋੜ੍ਹਾ ਬਹੁਤਾ ਵੱਧ ਘੱਟ ਕੱਪੜਾ ਇਹਨੂੰ ਵੀ ਆਪਾਂ ਕੱਟ ਦਾਂਗੇ ਜੀ। ਜਿਹੜੇ ਵਲ ਵਗੈਰਾ ਮਾੜਾ ਮੋਟਾ ਇਹਨੂੰ ਆਪਾਂ ਸੈੱਟ ਕਰ ਲਾਂਗੇ ਜੀ ਖਿੱਚ ਕੇ। ਤੇ ਉੱਪਰੋਂ ਵੀ ਆਪਾਂ ਤਾਰ ਦਾਂਗੇ ਕੱਪੜਾ ਇੱਕ ਸਾਰ। ਇਹ ਆਪਣੇ ਕੁੰਦੇ ਕਟਿੰਗ ਹੋ ਗਏ ਜੀ। ਦੇਖੋ, ਹੁਣ ਆਪਾਂ ਇਹ ਜਿਹੜਾ ਬੰਦ ਪਾਸਾ ਇਹ ਖੋਲ ਦਾਂਗੇ ਆਪਾਂ, ਕਿਉਂਕਿ ਇੱਕ ਪਾਸੇ ਕੰਨੀ ਦੀ, ਇੱਕ ਪਾਸੇ ਆਪਾਂ ਨੇ ਫੋਲਡ ਕਰਿਆ ਹੋਇਆ ਬੰਦ ਤਾਂ ਜੀ। ਇਹ ਇਹ ਚਾਰ ਕੁੰਦੇ ਹੋ ਗਏ ਆਪਣੇ। ਤੇ ਹੁਣ ਆਪਾਂ ਇਹਨੂੰ ਆਸਣ ਕੋਲੋਂ ਸੈੱਟ ਕਰ ਲਾਂਗੇ ਥੋੜ੍ਹਾ ਬਹੁਤਾ ਇਹ ਬਾਅਦ ਘਾਟ ਆ ਜਿਹੜੀ। ਇਹਨੂੰ ਆਪਾਂ ਪਹਿਲਾਂ ਆਸਣ ਨੂੰ ਖੋਲ ਦਾਂਗੇ। ਹੁਣ ਇਹ ਉੱਪਰ ਵਾਧਾ ਥੋੜ੍ਹਾ ਜਿਹਾ, ਇਹਨੂੰ ਆਪਾਂ ਕੱਟ ਦਾਂਗੇ ਜੀ ਕੰਨੀ ਨੂੰ। ਤੇ ਦੇਖੋ, ਹੁਣ ਆਪਣੇ ਕੁੰਦੇ ਵੀ ਕਟਿੰਗ ਹੋ ਗਏ। ਆਪਾਂ ਹੁਣ ਗੋਡੇ ਧਰ ਕੇ ਦਿਖਾਉਂਦੇ ਹਾਂ ਤੁਹਾਨੂੰ ਪੱਲੇ ਜੀ ਸਲਵਾਰ ਦੇ ਪੌਂਚੇ। ਤੇ ਦੇਖੋ, ਆਪਣੀ ਸਲਵਾਰ ਕਟਿੰਗ ਹੋ ਗਈ ਹੈ। ਇਹ ਆਪਣੇ ਪੱਲੇ ਦੇਖੋ ਇੱਕ ਇੰਚ ਵੱਧ ਆ। ਇਹ ਆਪਾਂ ਕੀ ਮੂਹਰੀ ਸੈੱਟ ਕਰਕੇ ਫਿਰ ਇਹਨੂੰ ਮੈਂ ਛਾਂਟ ਦਾਂਗੀ ਜੀ। ਤੇ ਹੁਣ ਇਹ ਜਿਹੜਾ ਆਪਣੇ ਕੋਲੇ ਕੁੰਦਿਆਂ ਵਿੱਚੋਂ ਉੱਪਰੋਂ ਕੱਪੜਾ ਬਚਿਆ ਇਹ ਉਹ ਆ। ਤੇ ਇਹ ਮੇਰੇ ਕੋਲੇ ਪੰਦਰਾਂ ਇੰਚ ਕੱਪੜਾ ਜੀ, ਇਹਦੀ ਮੈਂ ਬਾਜੂ ਕੱਢਾਂਗੀ। ਇਹ ਜਿਹੜੀ ਸਾਈਡ ਆਪਣੇ ਕੋਲੇ ਵੱਧ ਕੱਪੜਾ ਵੱਧ ਘੱਟ ਆ, ਉਸ ਸਾਈਡ ਆਪਾਂ ਮੋਢੇ ਦੀ ਕਾਟ ਪਾਵਾਂਗੇ। ਸੈੱਟ ਕਰਕੇ ਧਰ ਲੈਣਾ ਆਪਾਂ ਨੇ ਡਬਲ ਫੋਲਡ ਕਰਕੇ।
ਇਹ ਆਪਾਂ ਨੇ ਬਾਜੂ ਦੀ ਮੂਹਰੀ ਰੱਖ ਲਈ, ਉੱਪਰੋਂ ਆਪਾਂ ਨੇ ਤਿੰਨ ਇੰਚ ਲੈ ਲਿਆ, ਇੱਧਰੋਂ ਆਪਾਂ ਨੇ ਅੱਠ ਇੰਚ ਲਿਆ ਤੇ ਸਾਢੇ ਅੱਠ ਆਪਣਾ ਮੋਢਾ, ਕਿਉਂਕਿ ਤਿਰਛੇ ਰੋਟ ਇਹ ਅੱਧਾ ਇੰਚ ਵੱਧ ਜਾਂਦਾ ਹੁੰਦਾ। ਜੇ ਆਪਾਂ ਸਿੱਧਾ ਰੱਖਦੇ ਹਾਂ ਤਾਂ ਆਪਾਂ ਨੂੰ ਅੱਧਾ ਇੰਚ ਘੱਟ ਰੱਖਣਾ ਚਾਹੀਦਾ, ਜੇ ਆਪਾਂ ਤਿਰਛਾ ਰੱਖਦੇ ਹਾਂ ਫਿਰ ਆਪਾਂ ਨੂੰ ਪੂਰਾ ਲੈਣਾ ਚਾਹੀਦਾ। ਤੇ ਹੁਣ ਇਹਦੇ ਵਿੱਚ ਆਪਾਂ ਇਹ ਆਪਣਾ ਪੰਦਰਾਂ ਇੰਚ ਆ, ਇੱਕ ਇੱਕ ਇੰਚ ਆਪਣਾ ਸਿਲਾਈਆਂ 'ਚ ਘੱਟ ਜਾਏਗਾ ਚੌਦਾਂ, ਤੇ ਆਪਾਂ ਦੋ ਦੋ ਢਾਈ ਇੰਚ ਦੀ ਆਪਾਂ ਇਹਦੇ ਵਿੱਚ ਪੱਟੀ ਪਾਵਾਂਗੇ ਜੀ ਦੇਖੋ। ਤੇ ਇਹਦੇ ਵਿੱਚ ਵੀ ਆਪਾਂ ਲੈਸ ਪਾ ਕੇ ਪੱਟੀ ਲਾ ਦਾਂਗੇ ਤੇ ਨਾਲੇ ਇਹਦੀ ਲੰਬਾਈ ਵੱਧ ਜਾਏਗੀ ਤੇ ਨਾਲੇ ਡਿਜ਼ਾਈਨ ਬਣ ਜਾਏਗਾ। ਹੁਣ ਆਪਾਂ ਕੱਟਦੇ ਹਾਂ ਜੀ ਬੈਲਟ। ਇਹ ਜਿਹੜਾ ਆਪਣੇ ਕੋਲੇ ਕੱਪੜਾ ਉਤਰਿਆ ਤਾਂ ਇੱਕ ਸਾਈਡ ਤੋਂ ਪਿਛਲੇ ਪੱਲੇ 'ਚੋਂ ਵੀ ਉਤਰਿਆ ਤਾਂ ਜੀ ਤੇ ਮੂਹਰਲੇ 'ਚੋਂ ਵੀ, ਉਹਦੇ ਵਿੱਚੋਂ ਆਪਾਂ ਨੇ ਬੈਲਟ ਲੈ ਲਈ। ਤੇ ਦੇਖੋ ਇਹ ਆਪਣੀ ਸਾਰੇ ਸੂਟ ਦੀ ਕਟਿੰਗ ਹੋ ਗਈ ਜੀ। ਇਹ ਆਪਣੇ ਪੱਲੇ ਨੇ ਜੀ ਸਲਵਾਰ ਦੇ ਪੌਂਚੇ ਤੇ ਇਹ ਕੁੰਦੇ ਨੇ ਤੇ ਬੈਲਟ ਆ ਜੀ ਦੇਖੋ ਨੀਚੇ ਪਈ ਹੈ ਜਿਹੜੀ। ਇਹ ਆਪਣੀ ਸਲਵਾਰ ਦੀ ਕਟਿੰਗ ਹੋ ਗਈ। ਇਹ ਆਪਾਂ ਮੂਰੀਆਂ 'ਚ ਲਾ ਦਾਂਗੇ ਜਿਹੜਾ ਕੱਪੜਾ ਗੋਡਿਆਂ ਕੋਲੋਂ ਉਤਰਿਆ ਦਾ ਜੀ। ਇਹ ਆਪਣੀ ਕਮੀਜ਼ ਆ ਦੇਖੋ, ਇਹ ਬੈਕ ਪੱਲਾ ਤੇ ਫਰੰਟ ਪੱਲਾ ਜੀ, ਤੇ ਇਹ ਆਪਣੀ ਬਾਜੂ ਆ। ਤੇ ਇਹਦੇ ਮੂਹਰੇ ਲਾਵਾਂਗੇ ਆਪਾਂ ਪੱਟੀ ਲੈਸ ਲਾ ਕੇ ਜੀ, ਇਹ ਡਿਜ਼ਾਈਨ ਬਣ ਜਾਏਗਾ, ਨਾਲੇ ਨਾਲੇ ਲੰਬਾਈ ਵੱਧ ਜਾਏਗੀ। ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।